Punjab ਦੇ ਨੌਜਵਾਨਾਂ ਅੰਦਰ ਪੜ੍ਹਨ ਦੀ ਆਦਤ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਇਸ ਨਾਲ ਸਕੂਲੀ ਵਿਦਿਆਰਥੀਆਂ ਸਮੇਤ ਸਮਾਜ ਦੇ ਹੋਰ ਵਰਗਾਂ ਨੂੰ ਵੀ ਲਾਭ ਪ੍ਰਾਪਤ ਹੋਵੇਗਾ। ਵਰਤਮਾਨ ਸਮੇਂ ਪੰਜਾਬ ਭਰ 'ਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ 135 ਨਿਰਮਾਣ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ 64 ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ 'ਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ, ਇੱਥੋਂ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਮੇਰਾ ਨਾਮ ਬਲਪ੍ਰੀਤ ਸਿੰਘ ਢਿੱਲੋਂ, ਸਰਪੰਚ ਪਿੰਡ ਸ਼ਾਮਗੜ੍ਹ ਜੀ।
ਅੱਜ ਪ੍ਰਧਾਨਗੀ ਦੀ ਚੋਣ ਹੋਈ ਟਰੱਕ ਯੂਨੀਅਨ ਦੀ।
ਹਾਂਜੀ।
ਤੇ ਸਰਬਸੰਮਤੀ ਨਾਲ ਚੋਣ ਹੋਈ ਸਾਰੀ?
ਬਿਲਕੁਲ ਜੀ, ਬਿਲਕੁਲ, ਸਾਰਿਆਂ ਨਾਲ ਸਰਬਸੰਮਤੀ ਨਾਲ, ਕਿਸੇ ਨਾਲ ਕੋਈ ਬਿਲਕੁਲ ਵੀ ਗਿਲਾ ਸ਼ਿਕਵਾ ਨਹੀਂ, ਸਾਰਿਆਂ ਨਾਲ ਗੱਲ ਕਰਕੇ ਸਾਰਿਆਂ ਨੇ ਹਾਮੀ ਭਰੀ ਹੈ ਜੀ ਕਿਸੇ ਦੇ ਵਿੱਚ।
ਇਹਨਾਂ ਵਿੱਚੋਂ ਅੱਜ ਪਤਾ ਲੱਗਿਆ ਵੀ ਇੱਕ ਧੜਾ ਵਿੱਚੋਂ ਨਹੀਂ ਆਇਆ।
ਨਹੀਂ ਜੀ, ਬਿਲਕੁਲ ਸਾਰੇ ਇਕੱਠੇ ਹੀ ਨੇ ਜੀ ਸਾਡੇ, ਮੇਰੇ ਤੋਂ ਤਾਂ ਚਲੋ ਸਾਰੇ ਹੀ ਵੱਡੇ ਨੇ, ਸਤਿਕਾਰਯੋਗ ਨੇ, ਸਾਰੇ ਆਪਣੇ ਨਾਲ ਨੇ।
ਕੀ ਟਰੱਕ ਯੂਨੀਅਨ ਲਈ ਕੀ ਕੰਮ ਕਰੋਗੇ ਮੈਂ ਤੁਸੀਂ?
ਮੈਂ ਜੀ ਆਪਣੇ ਜੋ ਟਰੱਕਾਂ ਵਾਲਿਆਂ ਦਾ ਜਿਹੜਾ ਧੰਦਾ ਨਾ ਜੀ, ਇਹਦੇ ਵਿੱਚ ਚਲੋ ਇਹਨਾਂ ਨੂੰ ਇਹਨਾਂ ਦਾ ਪੂਰਾ ਜੋ ਇਹ ਮਤਲਬ ਕੰਮ ਕਰਦੇ ਉਹਦਾ ਪੂਰਾ ਮਿਲ ਨਹੀਂ ਪਾਉਂਦਾ ਇਹਨਾਂ ਨੂੰ ਜੀ। ਇਹਨਾਂ ਦੇ ਲਈ ਆਪਾਂ ਪੂਰਾ ਡਟ ਕੇ ਨਾਲ ਖੜਾਂਗੇ, ਇਹਨਾਂ ਦਾ ਵੱਧ ਤੋਂ ਵੱਧ ਜਿਹਦੇ ਤੋਂ ਇਹਨਾਂ ਨੂੰ ਨਫਾ ਹੋਵੇ ਉਧਰ ਨੂੰ ਲੈ ਕੇ ਜਾਵਾਂਗੇ ਜੀ।
ਪ੍ਰਧਾਨ ਜੀ, ਚੋਣ ਜੇ ਸਰਬਸੰਮਤੀ ਨਾਲ ਹੋਈ ਹੈ, ਮੇਰੇ ਖਿਆਲ 1 ਘੰਟੇ ਤੋਂ ਜਿਹੜਾ ਦਫ਼ਤਰ ਬੰਦ ਸੀ, ਕੀ ਉਹਨਾਂ ਨੂੰ ਸੁਨੇਹਾ ਨਹੀਂ ਲੱਗਿਆ ਗਿਆ ਸੀ ਵੀ ਅੱਜ ਪ੍ਰਧਾਨ ਜੀ ਦੀ ਚੋਣ ਆ?
ਨਹੀਂ ਲਾਇਆ ਸੀ ਜੀ ਕੋਈ, ਮੈਨੂੰ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਜਿਹੜੇ ਵੀਰ ਕੋਲ ਚਾਬੀ ਹੁੰਦੀ ਆ ਉਹਦੇ ਕੋਈ ਘਰੇਲੂ ਪ੍ਰੋਬਲਮ ਸੀਗੀ, ਉਸ ਕਰਕੇ ਉਹ ਆਪਣਾ ਸ਼ਾਇਦ ਮੈਡੀਸਨ ਦਵਾਉਣ ਲਈ ਚਲੇ ਗਏ ਸੀ।
ਹਾਂਜੀ ਹਾਂਜੀ।
ਹੋਰ ਕੋਈ
ਇੱਕ ਧੜਾ ਸਾਨੂੰ ਨਾਰਾਜ਼ਗੀ ਦੇ ਜ਼ਾਹਰ ਕਰਦਾ ਇੱਥੋਂ ਗਿਆ ਆ, ਜਿਹੜੇ ਜਿਸ ਕਾਰਨ ਉਹ ਤੁਹਾਡੇ ਆਉਣ ਤੋਂ ਕੁਝ ਮਿੰਟਾਂ ਪਹਿਲਾਂ ਹੀ ਉਹ ਇੱਥੋਂ ਇਹਨੂੰ ਲੋਕ ਲਗਾ ਕੇ ਗਏ ਸੀਗੇ।
ਨਹੀਂ ਜੀ, ਧੜੇਬਾਜ਼ੀ ਤਾਂ ਜੀ ਹੈ ਹੀ ਨਹੀਂ ਸਾਡੀ। ਦੇਖੋ ਜੀ, ਸਾਰਿਆਂ ਨਾਲ ਗੱਲ ਸਹਿਮਤੀ ਲਈ ਉਹ ਹੋਈ ਹੋਈ ਹੈ ਤੇ ਸਾਡੇ ਨਾਲ ਸਹਿਮਤ ਨੇ। ਸਾਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਨਹੀਂ ਵੀ ਜੇ ਕੋਈ ਮਤਲਬ ਕਹਿ ਲਓ ਵੀ ਆਪਾਂ ਕੋਈ ਧੜੇ ਜਾਂ ਕੋਈ ਬੰਦਾ ਕੋਈ ਨਾਰਾਜ਼ ਆ ਤਾਂ ਫਿਰ ਉਹਨੂੰ ਪਤਾ, ਉਹ ਸਾਡੇ ਤੱਕ ਇਹ ਕੋਈ ਗੱਲ ਨਹੀਂ।
ਅੱਛਾ, ਜਿੰਦਾ ਫਿਰ ਬਾਅਦ ਚ ਚਾਬੀ ਮਿਲ ਗਈ ਸੀ ਤੁਹਾਨੂੰ?
ਹਾਂਜੀ। ਮੇਰਾ ਨਾਮ ਬਲਪ੍ਰੀਤ ਸਿੰਘ ਢਿੱਲੋਂ, ਸਰਪੰਚ ਪਿੰਡ ਸ਼ਾਮਗੜ੍ਹ ਜੀ।
ਅੱਜ ਪ੍ਰਧਾਨਗੀ ਦੀ ਚੋਣ ਵੀ ਹੈ ਟਰੱਕ ਯੂਨੀਅਨ ਦੀ।
ਹਾਂਜੀ।
ਤੇ ਸਰਬਸੰਮਤੀ ਨਾਲ ਚੋਣ ਹੋਈ ਸਾਰੀ?
ਬਿਲਕੁਲ ਜੀ, ਬਿਲਕੁਲ, ਸਾਰਿਆਂ ਨਾਲ ਸਰਬਸੰਮਤੀ ਨਾਲ, ਕਿਸੇ ਨਾਲ ਕੋਈ ਬਿਲਕੁਲ ਵੀ ਗਿਲਾ ਸ਼ਿਕਵਾ ਨਹੀਂ, ਸਾਰਿਆਂ ਨਾਲ ਗੱਲ ਕਰਕੇ ਸਾਰਿਆਂ ਨੇ ਹਾਮੀ ਭਰੀ ਹੈ ਜੀ ਕਿਸੇ ਦੇ ਵਿੱਚ।
ਇਹਨਾਂ ਵਿੱਚੋਂ ਅੱਜ ਪਤਾ ਲੱਗਿਆ ਵੀ ਇੱਕ ਧੜਾ ਵਿੱਚੋਂ ਨਹੀਂ ਆਇਆ।
ਨਹੀਂ ਜੀ, ਬਿਲਕੁਲ ਸਾਰੇ ਇਕੱਠੇ ਹੀ ਨੇ ਜੀ ਸਾਡੇ, ਮੇਰੇ ਤੋਂ ਤਾਂ ਚਲੋ ਸਾਰੇ ਹੀ ਵੱਡੇ ਨੇ, ਸਤਿਕਾਰਯੋਗ ਨੇ, ਸਾਰੇ ਆਪਣੇ ਨਾਲ ਨੇ।
ਕੀ ਟਰੱਕ ਯੂਨੀਅਨ ਲਈ ਕੀ ਕੰਮ ਕਰੋਗੇ ਮੈਂ ਤੁਸੀਂ?
ਮੈਂ ਜੀ ਆਪਣੇ ਜੋ ਟਰੱਕਾਂ ਵਾਲਿਆਂ ਦਾ ਜਿਹੜਾ ਧੰਦਾ ਨਾ ਜੀ, ਇਹਦੇ ਵਿੱਚ ਚਲੋ ਇਹਨਾਂ ਨੂੰ ਇਹਨਾਂ ਦਾ ਪੂਰਾ ਜੋ ਇਹ ਮਤਲਬ ਕੰਮ ਕਰਦੇ ਉਹਦਾ ਪੂਰਾ ਮਿਲ ਨਹੀਂ ਪਾਉਂਦਾ ਇਹਨਾਂ ਨੂੰ ਜੀ। ਇਹਨਾਂ ਦੇ ਲਈ ਆਪਾਂ ਪੂਰਾ ਡਟ ਕੇ ਨਾਲ ਖੜਾਂਗੇ, ਇਹਨਾਂ ਦਾ ਵੱਧ ਤੋਂ ਵੱਧ ਜਿਹਦੇ ਤੋਂ ਇਹਨਾਂ ਨੂੰ ਨਫਾ ਹੋਵੇ ਉਧਰ ਨੂੰ ਲੈ ਕੇ ਜਾਵਾਂਗੇ ਜੀ।
ਪ੍ਰਧਾਨ ਜੀ, ਚੋਣ ਜੇ ਸਰਬਸੰਮਤੀ ਨਾਲ ਹੋਈ ਹੈ, ਮੇਰੇ ਖਿਆਲ 1 ਘੰਟੇ ਤੋਂ ਜਿਹੜਾ ਦਫ਼ਤਰ ਬੰਦ ਸੀ, ਕੀ ਉਹਨਾਂ ਨੂੰ ਸੁਨੇਹਾ ਨਹੀਂ ਲੱਗਿਆ ਗਿਆ ਸੀ ਵੀ ਅੱਜ ਪ੍ਰਧਾਨ
ਲਾਇਆ ਸੀ ਜੀ ਕੋਈ, ਮੈਨੂੰ ਜਿੱਥੇ ਤੱਕ ਮੈਨੂੰ ਪਤਾ ਲੱਗਿਆ, ਜਿਹੜੇ ਵੀਰ ਕੋਲ ਚਾਬੀ ਹੁੰਦੀ ਆ, ਉਹਦੇ ਕੋਈ ਘਰੇਲੂ ਪ੍ਰੋਬਲਮ ਸੀਗੀ। ਉਸ ਕਰਕੇ ਉਹ ਆਪਣਾ ਸ਼ਾਇਦ ਮੈਡੀਸਨ ਦਵਾਉਣ ਲਈ ਚਲੇ ਗਏ ਸੀ।
ਇੱਕ ਧੜਾ ਸਾਨੂੰ ਨਾਰਾਜ਼ਗੀ ਦੇ ਜ਼ਾਹਰ ਕਰਦਾ ਇੱਥੋਂ ਗਿਆ ਆ, ਜਿਹੜੇ ਜਿਸ ਕਾਰਨ ਉਹ ਤੁਹਾਡੇ ਆਉਣ ਤੋਂ ਕੁਝ ਮਿੰਟਾਂ ਪਹਿਲਾਂ ਹੀ ਉਹ ਇੱਥੋਂ ਇਹਨੂੰ ਲੋਕ ਲਗਾ ਕੇ ਗਏ ਸੀਗੇ।
ਨਹੀਂ ਜੀ, ਧੜੇਬਾਜ਼ੀ ਤਾਂ ਜੀ ਹੈ ਹੀ ਨਹੀਂ। ਸਾਡੀ ਦੇਖੋ ਜੀ ਸਾਰਿਆਂ ਨਾਲ ਗੱਲ ਸਹਿਮਤੀ ਲਈ ਉਹ ਹੋਈ ਹੋਈ ਹੈ ਤੇ ਸਾਡੇ ਨਾਲ ਸਹਿਮਤ ਨੇ। ਸਾਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਨਹੀਂ ਵੀ ਜੇ ਕੋਈ ਮਤਲਬ ਕਹਿ ਲਓ ਵੀ ਆਪਾਂ ਕੋਈ ਧੜੇ ਜਾਂ ਕੋਈ ਬੰਦਾ ਕੋਈ ਨਾਰਾਜ਼ ਆ ਤਾਂ ਫਿਰ ਉਹਨੂੰ ਪਤਾ, ਉਹ ਸਾਡੇ ਤੱਕ ਇਹ ਕੋਈ ਗੱਲ ਨਹੀਂ।
ਅੱਛਾ, ਜਿੰਦਾ ਫਿਰ ਬਾਅਦ ਚ ਚਾਬੀ ਮਿਲ ਗਈ ਸੀ ਤੁਹਾਨੂੰ?
ਹਾਂਜੀ, ਮੇਰਾ ਨਾਮ ਬਲਪ੍ਰੀਤ ਸਿੰਘ ਢਿੱਲੋਂ, ਸਰਪੰਚ ਪਿੰਡ ਸ਼ਾਮਗੜ੍ਹ ਜੀ।
ਅੱਜ ਪ੍ਰਧਾਨਗੀ ਦੀ ਚੋਣ ਵੀ ਹੈ ਟਰੱਕ ਯੂਨੀਅਨ ਦੀ।
ਹਾਂਜੀ।
ਤੇ ਸਰਬਸੰਮਤੀ ਨਾਲ ਚੋਣ ਹੋਈ ਸਾਰੀ?
ਬਿਲਕੁਲ ਜੀ, ਬਿਲਕੁਲ, ਸਾਰਿਆਂ ਨਾਲ ਸਰਬਸੰਮਤੀ ਨਾਲ, ਕਿਸੇ ਨਾਲ ਕੋਈ ਬਿਲਕੁਲ ਵੀ ਗਿਲਾ ਸ਼ਿਕਵਾ ਨਹੀਂ, ਸਾਰਿਆਂ ਨਾਲ ਗੱਲ ਕਰਕੇ ਸਾਰਿਆਂ ਨੇ ਹਾਮੀ ਭਰੀ ਹੈ ਜੀ ਕਿਸੇ ਦੇ ਵਿੱਚ।
ਇਹਨਾਂ ਵਿੱਚੋਂ ਅੱਜ ਪਤਾ ਲੱਗਿਆ ਵੀ ਇੱਕ ਧੜਾ ਵਿੱਚੋਂ ਨਹੀਂ ਆਇਆ।
ਨਹੀਂ ਜੀ, ਬਿਲਕੁਲ ਸਾਰੇ ਇਕੱਠੇ ਹੀ ਨੇ ਜੀ ਸਾਡੇ, ਮੇਰੇ ਤੋਂ ਤਾਂ ਚਲੋ ਸਾਰੇ ਹੀ ਵੱਡੇ ਨੇ, ਸਤਿਕਾਰਯੋਗ ਨੇ, ਸਾਰੇ ਆਪਣੇ ਨਾਲ ਨੇ।
ਕੀ ਟਰੱਕ ਯੂਨੀਅਨ ਲਈ ਕੀ ਕੰਮ ਕਰੋਗੇ ਮੈਂ ਤੁਸੀਂ?
ਮੈਂ ਜੀ ਆਪਣੇ ਜੋ ਟਰੱਕਾਂ ਵਾਲਿਆਂ ਦਾ ਜਿਹੜਾ ਧੰਦਾ ਨਾ ਜੀ, ਇਹਦੇ ਵਿੱਚ ਚਲੋ ਇਹਨਾਂ ਨੂੰ ਇਹਨਾਂ ਦਾ ਪੂਰਾ ਜੋ ਇਹ ਮਤਲਬ ਕੰਮ ਕਰਦੇ ਉਹਦਾ ਪੂਰਾ ਮਿਲ ਨਹੀਂ ਪਾਉਂਦਾ ਇਹਨਾਂ ਨੂੰ ਜੀ। ਇਹਨਾਂ ਦੇ ਲਈ ਆਪਾਂ ਪੂਰਾ ਡਟ ਕੇ ਨਾਲ ਖੜਾਂਗੇ, ਇਹਨਾਂ ਦਾ ਵੱਧ ਤੋਂ ਵੱਧ ਜਿਹਦੇ ਤੋਂ ਇਹਨਾਂ ਨੂੰ ਨਫਾ ਹੋਵੇ ਉਧਰ ਨੂੰ ਲੈ ਕੇ ਜਾਵਾਂਗੇ ਜੀ।
ਪ੍ਰਧਾਨ ਜੀ, ਚੋਣ ਜੇ ਸਰਬਸੰਮਤੀ ਨਾਲ ਹੋਈ ਹੈ, ਮੇਰੇ ਖਿਆਲ 1 ਘੰਟੇ ਤੋਂ ਜਿਹੜਾ ਦਫ਼ਤਰ ਬੰਦ ਸੀ, ਕੀ ਉਹਨਾਂ ਨੂੰ ਸੁਨੇਹਾ ਨਹੀਂ ਲੱਗਿਆ ਗਿਆ ਸੀ ਵੀ ਅੱਜ ਪ੍ਰਧਾਨ
ਲਾਇਆ ਸੀ ਜੀ ਕੋਈ, ਮੈਨੂੰ ਜਿੱਥੇ ਤੱਕ ਮੈਨੂੰ ਪਤਾ ਲੱਗਿਆ, ਜਿਹੜੇ ਵੀਰ ਕੋਲ ਚਾਬੀ ਹੁੰਦੀ ਆ, ਉਹਦੇ ਕੋਈ ਘਰੇਲੂ ਪ੍ਰੋਬਲਮ ਸੀਗੀ। ਉਸ ਕਰਕੇ ਉਹ ਆਪਣਾ ਸ਼ਾਇਦ ਮੈਡੀਸਨ ਦਵਾਉਣ ਲਈ ਚਲੇ ਗਏ ਸੀ।
ਇੱਕ ਧੜਾ ਸਾਨੂੰ ਨਾਰਾਜ਼ਗੀ ਦੇ ਜ਼ਾਹਰ ਕਰਦਾ ਇੱਥੋਂ ਗਿਆ ਆ, ਜਿਹੜੇ ਜਿਸ ਕਾਰਨ ਉਹ ਤੁਹਾਡੇ ਆਉਣ ਤੋਂ ਕੁਝ ਮਿੰਟਾਂ ਪਹਿਲਾਂ ਹੀ ਉਹ ਇੱਥੋਂ ਇਹਨੂੰ ਲੋਕ ਲਗਾ ਕੇ ਗਏ ਸੀਗੇ।
ਨਹੀਂ ਜੀ, ਧੜੇਬਾਜ਼ੀ ਤਾਂ ਜੀ ਹੈ ਹੀ ਨਹੀਂ। ਸਾਡੀ ਦੇਖੋ ਜੀ ਸਾਰਿਆਂ ਨਾਲ ਗੱਲ ਸਹਿਮਤੀ ਲਈ ਉਹ ਹੋਈ ਹੋਈ ਹੈ ਤੇ ਸਾਡੇ ਨਾਲ ਸਹਿਮਤ ਨੇ। ਸਾਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਨਹੀਂ ਵੀ ਜੇ ਕੋਈ ਮਤਲਬ ਕਹਿ ਲਓ ਵੀ ਆਪਾਂ ਕੋਈ ਧੜੇ ਜਾਂ ਕੋਈ ਬੰਦਾ ਕੋਈ ਨਾਰਾਜ਼ ਆ ਤਾਂ ਫਿਰ ਉਹਨੂੰ ਪਤਾ, ਉਹ ਸਾਡੇ ਤੱਕ ਇਹ ਕੋਈ ਗੱਲ ਨਹੀਂ।
ਅੱਛਾ, ਜਿੰਦਾ ਫਿਰ ਬਾਅਦ ਚ ਚਾਬੀ ਮਿਲ ਗਈ ਸੀ ਤੁਹਾਨੂੰ?
ਹਾਂਜੀ, ਮੇਰਾ ਨਾਮ ਬਲਪ੍ਰੀਤ ਸਿੰਘ ਢਿੱਲੋਂ, ਸਰਪੰਚ ਪਿੰਡ ਸ਼ਾਮਗੜ੍ਹ ਜੀ।
ਅੱਜ ਪ੍ਰਧਾਨਗੀ ਦੀ ਚੋਣ ਵੀ ਹੈ ਟਰੱਕ ਯੂਨੀਅਨ ਦੀ।
ਹਾਂਜੀ।
ਤੇ ਸਰਬਸੰਮਤੀ ਨਾਲ ਚੋਣ ਹੋਈ ਸਾਰੀ?
ਬਿਲਕੁਲ ਜੀ, ਬਿਲਕੁਲ, ਸਾਰਿਆਂ ਨਾਲ ਸਰਬਸੰਮਤੀ ਨਾਲ, ਕਿਸੇ ਨਾਲ ਕੋਈ ਬਿਲਕੁਲ ਵੀ ਗਿਲਾ ਸ਼ਿਕਵਾ ਨਹੀਂ, ਸਾਰਿਆਂ ਨਾਲ ਗੱਲ ਕਰਕੇ ਸਾਰਿਆਂ ਨੇ ਹਾਮੀ ਭਰੀ ਹੈ ਜੀ ਕਿਸੇ ਦੇ ਵਿੱਚ।
ਇਹਨਾਂ ਵਿੱਚੋਂ ਅੱਜ ਪਤਾ ਲੱਗਿਆ ਵੀ ਇੱਕ ਧੜਾ ਵਿੱਚੋਂ ਨਹੀਂ ਆਇਆ।
ਨਹੀਂ ਜੀ, ਬਿਲਕੁਲ ਸਾਰੇ ਇਕੱਠੇ ਹੀ ਨੇ ਜੀ ਸਾਡੇ, ਮੇਰੇ ਤੋਂ ਤਾਂ ਚਲੋ ਸਾਰੇ ਹੀ ਵੱਡੇ ਨੇ, ਸਤਿਕਾਰਯੋਗ ਨੇ, ਸਾਰੇ ਆਪਣੇ ਨਾਲ ਨੇ।
ਕੀ ਟਰੱਕ ਯੂਨੀਅਨ ਲਈ ਕੀ ਕੰਮ ਕਰੋਗੇ ਮੇਨ ਤੁਸੀਂ?
ਮੈਂ ਜੀ ਆਪਣੇ ਜੋ ਟਰੱਕਾਂ ਵਾਲਿਆਂ ਦਾ ਜਿਹੜਾ ਧੰਦਾ ਨਾ ਜੀ, ਇਹਦੇ ਵਿੱਚ ਚਲੋ ਇਹਨਾਂ ਨੂੰ ਇਹਨਾਂ ਦਾ ਪੂਰਾ ਜੋ ਇਹ ਮਤਲਬ ਕੰਮ ਕਰਦੇ ਉਹਦਾ ਪੂਰਾ ਮਿਲ ਨਹੀਂ ਪਾਉਂਦਾ ਇਹਨਾਂ ਨੂੰ ਜੀ। ਇਹਨਾਂ ਦੇ ਲਈ ਆਪਾਂ ਪੂਰਾ ਡਟ ਕੇ ਨਾਲ ਖੜਾਂਗੇ, ਇਹਨਾਂ ਦਾ ਵੱਧ ਤੋਂ ਵੱਧ ਜਿਹਦੇ ਤੋਂ ਇਹਨਾਂ ਨੂੰ ਨਫਾ ਹੋਵੇ ਉਧਰ ਨੂੰ ਲੈ ਕੇ ਜਾਵਾਂਗੇ ਜੀ।
ਪ੍ਰਧਾਨ ਜੀ, ਚੋਣ ਜੇ ਸਰਬਸੰਮਤੀ ਨਾਲ ਹੋਈ ਹੈ, ਮੇਰੇ ਖਿਆਲ 1 ਘੰਟੇ ਤੋਂ ਜਿਹੜਾ ਦਫ਼ਤਰ ਬੰਦ ਸੀ, ਕੀ ਉਹਨਾਂ ਨੂੰ ਸੁਨੇਹਾ ਨਹੀਂ ਲੱਗਿਆ ਗਿਆ ਸੀ ਵੀ ਅੱਜ ਪ੍ਰਧਾਨਗੀ ਦੀ ਚੋਣ ਆ?
ਨਹੀਂ ਲਾਇਆ ਸੀ ਜੀ ਕੋਈ, ਮੈਨੂੰ ਜਿੱਥੇ ਤੱਕ ਮੈਨੂੰ ਪਤਾ ਲੱਗਿਆ, ਜਿਹੜੇ ਵੀਰ ਕੋਲ ਚਾਬੀ ਹੁੰਦੀ ਆ ਉਹਦੇ ਕੋਈ ਘਰੇਲੂ ਪ੍ਰੋਬਲਮ ਸੀਗੀ, ਉਸ ਕਰਕੇ ਉਹ ਆਪਣਾ ਸ਼ਾਇਦ ਮੈਡੀਸਨ ਦਵਾਉਣ ਲਈ ਚਲੇ ਗਏ ਸੀ।
ਹਾਂਜੀ ਹਾਂਜੀ।
ਹੋਰ ਕੋਈ
ਇੱਕ ਧੜਾ ਸਾਨੂੰ ਨਾਰਾਜ਼ਗੀ ਦੇ ਜ਼ਾਹਰ ਕਰਦਾ ਇੱਥੋਂ ਗਿਆ ਆ, ਜਿਹੜੇ ਜਿਸ ਕਾਰਨ ਉਹ ਤੁਹਾਡੇ ਆਉਣ ਤੋਂ ਕੁਝ ਮਿੰਟਾਂ ਪਹਿਲਾਂ ਹੀ ਉਹ ਇੱਥੋਂ ਇਹਨੂੰ ਲੋਕ ਲਗਾ ਕੇ ਗਏ ਸੀਗੇ।
ਨਹੀਂ ਜੀ, ਧੜੇਬਾਜ਼ੀ ਤਾਂ ਜੀ ਹੈ ਹੀ ਨਹੀਂ ਸਾਡੀ। ਦੇਖੋ ਜੀ, ਸਾਰਿਆਂ ਨਾਲ ਗੱਲ ਸਹਿਮਤੀ ਲਈ ਉਹ ਹੋਈ ਹੋਈ ਹੈ ਤੇ ਸਾਡੇ ਨਾਲ ਸਹਿਮਤ ਨੇ। ਸਾਨੂੰ ਇਸ ਚੀਜ਼ ਬਾਰੇ ਕੋਈ ਨੌਲੇਜ ਨਹੀਂ ਵੀ ਜੇ ਕੋਈ ਮਤਲਬ ਕਹਿ ਲਓ ਵੀ ਆਪਾਂ ਕੋਈ ਧੜੇ ਜਾਂ ਕੋਈ ਬੰਦਾ ਕੋਈ ਨਾਰਾਜ਼ ਆ ਤਾਂ ਫਿਰ ਉਹਨੂੰ ਪਤਾ, ਉਹ ਸਾਡੇ ਤੱਕ ਇਹ ਕੋਈ ਗੱਲ ਨਹੀਂ ਹੈ।
ਅੱਛਾ, ਜਿੰਦਾ ਫਿਰ ਬਾਅਦ ਚ ਚਾਬੀ ਮਿਲ ਗਈ ਸੀ ਤੁਹਾਨੂੰ?
ਹਾਂਜੀ।